ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਤੇ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੀ ਕਣਕ ਦੇ ਪਹਿਲੇ ਪਾਣੀ ਦੇ ਉੱਤੇ। ਕਣਕ ਨੂੰ ਆਪਾਂ ਨੂੰ ਜਿਹੜਾ ਪਹਿਲਾ ਪਾਣੀ ਆਪਾਂ ਨੂੰ ਕਦੋਂ ਦੇਣਾ ਚਾਹੀਦਾ ਹੈ, ਤਾਂ ਕਿ ਜਿਹੜੀ ਆਪਣੀ ਕਣਕ ਦਾ ਸਭ ਤੋਂ ਵਧੀਆ ਆਪਾਂ ਕਣਕ ਤੋਂ ਬੰਪਰ ਝਾੜ ਲੈ ਸਕੀਏ। ਕਿਉਂਕਿ ਜੇ ਆਪਾਂ ਪਹਿਲਾ ਪਾਣੀ ਲਾਉਣ ਸਮੇਂ ਆਪਾਂ ਗਲਤੀਆਂ ਕਰਾਂਗੇ ਤਾਂ ਜਿਹੜਾ ਆਪਣਾ ਕਣਕ ਦਾ ਹਰ ਸਾਲ 5 ਤੋਂ 7 ਕੁਆਂਟਲ ਝਾੜ ਘਟਦਾ। ਕਣਕ ਦਾ ਜਿਹੜਾ ਪਹਿਲੇ ਪਾਣੀ ਉੱਤੇ ਜਿਹੜਾ ਝਾੜ ਨਿਰਭਰ ਕਰਦਾ ਹੈ, ਕਿਉਂਕਿ ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਵੀ ਜੇ ਆਪਾਂ ਕਣਕ ਤੋਂ ਬੰਪਰ ਝਾੜ ਲੈਣਾ ਹੈ ਤਾਂ ਕਣਕ ਨੂੰ ਆਪਾਂ ਜਿਹੜਾ ਪਹਿਲਾ ਪਾਣੀ ਆਪਾਂ ਦਿੰਦੇ ਆ, ਆਪਾਂ ਨੂੰ 21ਵੇਂ ਦਿਨ ਦੇਣਾ ਚਾਹੀਦਾ ਹੈ ਜਾਂ ਫਿਰ 20ਵੇਂ ਦਿਨ ਜਾਂ ਫਿਰ 25 ਦਿਨ ਜਾਂ ਫਿਰ 30 ਦਿਨ ਤੇ, ਕਦੋਂ ਆਪਾਂ ਨੂੰ ਜਿਹੜਾ ਕਣਕ ਨੂੰ ਪਹਿਲਾ ਪਾਣੀ ਆਪਾਂ ਨੂੰ ਦੇ ਦੇਣਾ ਚਾਹੀਦਾ ਹੈ। ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ ਹੋਰ ਜ਼ਿਮੀਂਦਾਰ ਭਰਾਵਾਂ ਤੱਕ। ਹਾਂਜੀ ਕਿਸਾਨ ਭਰਾਵੋ, ਹੁਣ ਜ਼ਿਮੀਂਦਾਰ ਭਰਾ ਨੇ ਵਿੱਚ 18 ਦਿਨ, 15 ਦਿਨ ਆਪਣੇ ਹਿਸਾਬ ਦੇ ਨਾਲ ਜਿਹੜਾ ਕਣਕ ਨੂੰ ਪਾਣੀ ਦਿੰਦੇ ਆ। ਜਿਹੜੀ ਤਾਂ ਕਿਸਾਨ ਭਰਾਵੋ ਅਗੇਤੀ ਬਿਜਾਈ ਆਪਾਂ ਕੀਤੀ ਹੋਈ ਹੈ ਕਣਕ ਦੀ, ਜਿਵੇਂ ਆਪਾਂ ਅਕਤੂਬਰ ਮਹੀਨੇ ਦੇ ਵਿੱਚ ਜਿਹੜੀ ਬਿਜਾਈ ਕੀਤੀ ਸੀ, ਉਸ ਕਣਕ ਨੂੰ ਜਿਹੜਾ ਪਾਣੀ ਥੋੜ੍ਹਾ ਜਿਹਾ ਆਪਾਂ ਨੂੰ ਪਹਿਲਾਂ ਦੇਣਾ ਪੈਂਦਾ ਹੈ, ਕਿਉਂਕਿ ਪਹਿਲਾਂ ਜਿਹੜਾ ਟੈਂਪਰੇਚਰ ਵੱਧ ਸੀ, ਤਾਪਮਾਨ ਵੱਧ ਸੀ, ਧੁੱਪ ਵੱਧ, ਗਰਮੀ ਵੱਧ ਪੈ ਰਹੀ ਸੀ, ਉਸ ਕਰਕੇ ਉਹ ਕਣਕ ਜਿਹੜੀ ਜ਼ਮੀਨ ਪਹਿਲਾਂ ਸੁੱਕ ਜਾਂਦੀ ਹੈ ਅਤੇ ਜ਼ਮੀਨ ਦੇ ਵਿੱਚ ਗਿੱਲ ਘੱਟ ਹੁੰਦੀ ਹੈ, ਅਤੇ ਇਸ ਕਰਕੇ ਕਣਕ ਨੂੰ ਆਪਾਂ ਨੂੰ ਜਿਹੜਾ ਉਹ ਸਹੀ ਸਮਾਂ ਹੈ ਆਪਾਂ 21 ਤੋਂ 25 ਦਿਨ ਦੇ ਵਿੱਚ ਵਿੱਚ ਮੰਨ ਕੇ ਚੱਲੋ ਆਪਾਂ ਪਾਣੀ ਦੇ ਦੇਣਾ, 22, 23, 24 ਦਿਨ 'ਤੇ ਆਪਾਂ ਪਾਣੀ ਉਸ ਕਣਕ ਨੂੰ ਦੇ ਸਕਦੇ ਹਾਂ। ਅਤੇ ਜਿਹੜੀ ਆਪਾਂ 10 ਕੁ ਨਵੰਬਰ ਨੂੰ ਜਿਹੜੀ ਬਿਜਾਈ ਕਰਦੇ ਆ, 10, 15, ਜਿਵੇਂ ਜਿਹੜੇ ਕਿਸਾਨ ਭਰਾ ਹੁਣ ਬਿਜਾਈ ਕਰ ਰਹੇ ਨੇ, ਉਹ ਜਿਹੜਾ ਕਿਸਾਨ ਭਰਾਵੋ ਪਾਣੀ ਆਪਾਂ ਕਣਕ ਨੂੰ ਆਪਾਂ 30 ਦਿਨ ਤੱਕ ਵੀ ਆਪਾਂ ਲੈ ਕੇ ਜਾ ਸਕਦੇ ਆ, ਵੀ 30 ਕੁ ਦਿਨ 'ਤੇ ਜਾ ਕੇ ਆਪਾਂ ਕਣਕ ਨੂੰ ਪਾਣੀ ਦੇ ਸਕਦੇ ਆ। ਕਿਉਂਕਿ ਜਿਹੜੀ ਆਪਾਂ 10 ਤੋਂ 15 ਨਵੰਬਰ ਨੂੰ ਆਪਾਂ ਬਿਜਾਈ ਕਰਦੇ ਆ ਕਣਕ ਦੀ, ਹੁਣ ਜਿਹੜਾ ਮੌਸਮ ਦੇ ਵਿੱਚ ਫਰਕ ਪੈ ਗਿਆ, ਤਬਦੀਲੀ ਹੋ ਗਈ, ਹੁਣ ਧੁੱਪ ਇੰਨੀ ਪੈਂਦੀ ਨਹੀਂ, ਮੌਸਮ ਠੰਡਾ ਹੈ ਬਿਲਕੁਲ, ਗਿੱਲ ਖੇਤਾਂ ਦੇ ਵਿੱਚੋਂ ਜਾ ਨਹੀਂ ਰਹੀ। ਇਸ ਕਰਕੇ ਹੁਣ ਜਿਹੜਾ ਆਪਾਂ ਪਾਣੀ 30 ਦਿਨ ਤੱਕ ਵੀ ਜਿਹੜਾ ਕਣਕ ਦਾ ਲਿਜਾ ਸਕਦੇ ਆ। ਜਿਹੜਾ ਆਪਾਂ 15 18 ਦਿਨ ਦੀ ਨੂੰ ਕਣਕ ਨੂੰ ਆਪਾਂ ਛੋਟੀ ਕਣਕ ਨੂੰ ਪਾਣੀ ਦੇ ਦਿੰਦੇ ਆ, ਉਹ ਕਣਕ ਤੁਸੀਂ ਦੇਖੋਗੇ ਪੀਲੀ ਵੱਧ ਪੈਂਦੀ ਹੈ ਅਤੇ ਦਬਦੀ ਹੈ। ਮੁੜ ਕੇ ਜਦੋਂ ਆਪਾਂ ਫਿਰ ਆਪਾਂ ਨੂੰ ਤਾਕਤ ਵਾਲੀ ਉਹ ਸਪਰੇਆਂ ਕਰਨ ਦੀ ਲੋੜ ਪੈਂਦੀ ਹੈ, ਪਰ ਫਿਰ ਵੀ ਜਿਹੜੀ ਕਣਕ ਦੀ ਗੱਲ ਨਹੀਂ ਬਣਦੀ, ਕਣਕ ਆਪਣੀ ਡਬੀ ਰਹਿੰਦੀ ਹੈ। ਅਤੇ ਇੱਕ ਕਿਸਾਨ ਭਰਾਵਾਂ ਦੀ ਗੱਲ ਹੋਰ ਸੀ ਵੀ ਅਸੀਂ ਜੀ ਕਿਸਾਨ ਭਰਾ ਪੁੱਛ ਰਹੇ ਤੇ ਵੀ ਅਸੀਂ ਸਪਰੇਅ ਕੀਤੀ ਹੈ ਜੀ ਗੁੱਲੀ ਡੰਡੇ ਵਾਲੀ, ਉੱਪਰ ਪੈਂਡੀ ਵੀ ਪਾਈ ਹੈ, ਅਵਕੀਰਾ ਮੋਮੋ ਜੀ ਜਾਂ ਉਹਨਾਂ ਦੇ ਸਾਲਟ ਕੀਤੇ ਨੇ, ਵੀ ਹੁਣ ਅਸੀਂ ਪਾਣੀ ਜਿਹੜਾ ਖੇਤ ਦੇ ਵਿੱਚ ਕਦੋਂ ਲਗਾਈਏ? ਕਿਉਂਕਿ ਦਵਾ ਕਰਨ ਤੋਂ ਬਾਅਦ ਜਿਹੜੀ ਕੰਪਨੀਆਂ ਕਹਿੰਦੀ ਆ ਵੀ 18 ਤੋਂ 20 21 ਦਿਨ ਦੇ ਵਿੱਚ ਪਾਣੀ ਲੱਗਣਾ ਜ਼ਰੂਰੀ ਹੈ।
ਪਰ ਆਪਣਾ ਮੰਨਣਾ ਕਿਸਾਨ ਭਰਾਵੋ ਇਹ ਗੱਲ ਹੈ ਵੀ ਆਪਾਂ ਛੋਟੀ ਕਣਕ ਨੂੰ ਪਾਣੀ ਵੀ ਨਹੀਂ ਆਪਾਂ ਲਗਾ ਸਕਦੇ, ਕਿਉਂਕਿ ਆਪਣਾ ਉੱਥੇ ਵੀ ਫਿਰ ਨੁਕਸਾਨ ਹੁੰਦਾ ਏ। ਆਪਾਂ ਸਿਰਫ ਇੰਨਾ ਕਰ ਸਕਦੇ ਹਾਂ, ਕਿਉਂਕਿ ਕਿਸਾਨਾਂ ਦੇ ਤਜਰਬੇ ਵੀ ਹੈਗੇ ਨੇ, ਆਪਾਂ ਵੀ ਤਜਰਬੇ ਕਰਦੇ ਰਹਿੰਦੇ ਆ। ਆਪਾਂ ਜਾਣੀ ਕਿ 24 ਤੋਂ 25 ਕੁ ਦਿਨ ਤੱਕ ਤਾਂ ਜਿਹੜਾ ਪਾਣੀ ਲਿਜਾ ਸਕਦੇ ਆ, ਜੇ ਆਪਾਂ ਸਪਰੇਅ ਵੀ ਕੀਤੀ ਹੈ, ਚਾਹੇ ਵਕੀਰਾ ਕੀਤੀ ਹੈ, ਚਾਹੇ ਮੋਮੋ ਜੀ ਕੀਤੀ ਹੈ, ਚਾਹੇ ਉਹਨਾਂ ਦੇ ਤੁਸੀਂ ਸਲਟ ਕੀਤੀ ਹੋ। ਇੱਥੇ ਕੁ 20 ਦਿਨ ਤੋਂ ਉੱਪਰ ਤਾਂ ਆਪਾਂ ਨੂੰ ਜਾਣਾ ਚਾਹੀਦਾ। 16 17 ਦਿਨ ਦੇ ਨੂੰ, 15 ਦਿਨ ਦੇ ਨੂੰ ਪਾਣੀ ਜਿਹੜਾ ਆਪਾਂ ਲਗਾ ਦਿੰਦੇ ਆ, ਉਹ ਕਣਕ ਜਿਹੜੀ ਆਪਣੀ ਦਬ ਜਾਂਦੀ ਹੈ, ਛੋਟੀ ਕਣਕ ਹੁੰਦੀ ਹੈ, ਪੀਲੀ ਪੈ ਜਾਂਦੀ ਹੈ ਅਤੇ ਝਾੜ ਦੇ ਵਿੱਚ ਵੀ ਫਰਕ ਜ਼ਰੂਰ ਪੈਂਦਾ, ਆਪਾਂ ਨੂੰ ਖਰਚਾ ਆਪਣਾ ਵੱਧ ਹੋ ਜਾਂਦਾ ਉਸ ਕਣਕ ਦੇ ਵਿੱਚ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਤੁਸੀਂ ਜਿਹੜਾ ਆਪਣੀ ਕਣਕ ਨੂੰ ਕਿੰਨੇ ਦਿਨਾਂ ਬਾਅਦ ਜਿਹੜਾ ਪਹਿਲਾ ਪਾਣੀ ਸ਼ੁਰੂ ਕਰਦੇ ਹੋ, ਅਤੇ ਆਪਣੇ ਤਜਰਬੇ ਵੀ ਜ਼ਰੂਰ ਕਿਸਾਨਾਂ ਨਾਲ ਸਾਂਝੇ ਕਰਿਓ। ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਆਪਣੀ ਵੀਡੀਓ ਪਹੁੰਚ ਸਕੇ। ਸਤਿ ਸ਼੍ਰੀ ਅਕਾਲ ਜੀ।